ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਵੱਖ-ਵੱਖ ਜਥੇਬੰਦੀਆਂ ਵੱਲੋਂ ਲੋਕ ਇਨਸਾਫ ਮੋਰਚਾ ਪੰਜਾਬ, ਪਗੜੀ ਸੰਭਾਲ ਲਹਿਰ ਜੱਟਾ ਅਤੇ ਉਗਰਾਹਾਂ ਜਥੇਬੰਦੀ ਵੱਲੋਂ ਜਿਹੜੀ ਅੱਜ ਇੱਕ ਭੈਣੀ ਮੀਆਂ ਖਾਂ ਦੇ ਵਿੱਚ ਵੱਡੀ ਮੀਟਿੰਗ ਕੀਤੀ ਗਈ ਹੈ। ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਫੈਸਲੇ ਲਏ ਕਿ ਸਰਕਾਰ ਵੱਲੋਂ ਜਿਹੜੇ ਗੰਨੇ ਦੀ ਪੇਮੈਂਟ ਦਾ ਬਕਾਇਆ ਰਹਿੰਦਾ ਹੈ, ਉਸ ਦੇ ਸਿਲਸਿਲੇ ਨੂੰ ਲੈ ਕੇ ਇੱਕ ਵੱਡੀ ਮੀਟਿੰਗ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਆ ਸੜਕਾਂ ਤੇ ਉਤਰਨ ਨੂੰ ਮਜਬੂਰ ਹੋ ਜਾਣਗੇ, ਇਹ ਕਹਿਣਾ ਆ ਅ, ਉਗਰਾਹਾਂ ਜਥੇਬੰਦੀ ਦੇ ਪ੍ਰਧਾਨ ਸਾਹਿਬਾਨ ਦਾ। ਉਹ ਕਰਦੇ ਆ ਗੱਲਬਾਤ। ਹਾਂਜੀ ਪ੍ਰਧਾਨ ਜੀ, ਅੱਜ ਇੱਕ ਉਗਰਾਹਾਂ ਜਥੇਬੰਦੀ ਵੱਲੋਂ ਜਿਹੜੀ ਮੀਟਿੰਗ ਕੀਤੀ ਗਈ ਆ, ਇਸ ਮੀਟਿੰਗ ਦਾ ਮੁੱਖ ਏਜੰਡਾ ਕੀ ਹੈਗਾ ਜੀ?
ਦੇਖੋ, ਇਹ ਸਾਡੇ ਅੱਜ ਸਾਰੇ ਆਗੂ ਇੱਥੇ ਪਹੁੰਚੇ ਆ ਤੇ ਸਾਡਾ ਜਿਹੜਾ ਮੁੱਖ ਏਜੰਡਾ ਗੰਨੇ ਦੇ ਜਿਹੜੇ ਪੈਸੇ ਫਸੇ ਹੋਏ ਆ ਸਰਕਾਰ ਕੋਲ, ਉਹਦੇ ਸਬੰਧ ਵਿੱਚ ਆ, ਕਿਉਂਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਡੀ ਰਕਮ ਜਿਹੜੀ ਆ ਇੱਕ ਸਾਲ ਦੇ ਉੱਪਰ ਹੋ ਗਿਆ, ਸਰਕਾਰ ਨੇ ਸਾਡੀ ਰਕਮ ਅਹ, ਮੱਲ ਕੇ ਰੱਖੀ ਆ, ਪਰ ਸਰਕਾਰ ਦੇਣ ਦਾ ਨਾਂ ਨਹੀਂ। ਲੱਖਾਂ ਹੀ ਮੰਗ ਪੱਤਰ ਅਸੀਂ ਡੀਸੀ ਸਾਹਿਬ ਨੂੰ ਦੇ ਚੁੱਕੇ ਆ, ਪਰ ਸਰਕਾਰ ਤੇ ਇਸ ਗੱਲ ਦਾ ਕੋਈ ਅਸਰ ਨਹੀਂ ਹੈਗਾ। ਔਰ ਅਗਰ ਇੱਕ ਕਿਸਾਨ ਦੀ ਰਕਮ ਦੋ ਹਿੱਸਿਆਂ 'ਚ ਵੰਡੀ ਜਾਂਦੀ ਹੈ ਤੇ ਉਹ ਕਿਸਾਨ ਨੂੰ ਜੋ ਜਿਹੜੇ ਪੈਸੇ ਬਚਣੇ ਉਹ ਸਰਕਾਰ ਕੋ ਸਰਕਾਰ ਦੱਬ ਕੇ ਬੈਠੀ ਹੈ। ਤੇ ਕਿਸਾਨਾਂ ਦੀ ਇਸ ਟਾਈਮ ਹਾਲਤ ਜਿਹੜੀ ਹੈ ਬੜੀ ਨਾਜ਼ੁਕ ਹੈ, ਕਿਉਂਕਿ ਸਾਡੇ ਏਰੀਏ ਵਿੱਚ ਲਗਭਗ ਨੱਬੇ ਪਰਸੈਂਟ ਗੰਨਾ ਝੋਨਾ ਗੰਨਾ ਹੀ ਲੱਗਦਾ, ਝੋਨਾ ਬਿਲਕੁਲ ਨਹੀਂ ਲੱਗਦਾ, ਤੇ ਜਿਹੜੇ ਉਹ ਪੈਸੇ ਬਚਣੇ ਉਹ ਸਰਕਾਰ ਮੱਲ ਕੇ ਬੈਠੀ ਆ। ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਸਾਡੇ ਪੈਸੇ ਤੁਰੰਤ ਪਾਏ ਜਾਣ, ਤਾਂ ਜੋ ਜਿਹੜੀ ਖੇਡ ਰਚਾਈ ਹੈ ਲਗਾਤਾਰ ਚੱਲਦੀ ਆ ਰਹੀ ਹੈ ਵੀ ਜਿਹੜੀ ਸਬਸਿਡੀ ਤੌਰ ਤੇ ਕਿਸਾਨਾਂ ਦੇ ਪੈਸੇ ਦੂਜੇ ਤਰੀਕੇ ਨਾਲ ਵਰਤੇ ਜਾ ਰਹੇ ਆ, ਇਹ ਤੋਂ ਨਿਜਾਤ ਮਿਲੇ ਸਾਨੂੰ।
ਇਹ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਸਰਕਾਰ ਦੇ ਪੈਸੇ ਆ ਡਾਇਰੈਕਟ ਮਿੱਲ ਨੂੰ ਜਾਣੇ ਚਾਹੀਦੇ ਤੇ ਮਿੱਲ ਇਕੱਠੀ ਪੇਮੈਂਟ ਕਰੇ ਜਿਹੜੀ ਕਿਸਾਨ ਦੀ? ਕਈ ਵਾਰ ਵੇਖਣ ਨੂੰ ਮਿਲਦਾ ਵਾ ਕਿ ਜਿੱਦਾਂ ਮੰਨ ਲਓ ਤੁਹਾਡੀ ਪਰਚੀ ਕਿਸੇ ਹੋਰ ਸੱਜਣ ਨੇ ਲਾ ਲਈ ਆ, ਤਾਂ ਉਹਦਾ ਜਿਹੜਾ ਦਸ ਹਜ਼ਾਰ ਰੁਪਇਆ ਤਕਰੀਬਨ ਉਹ ਰੁਲ ਹੀ ਜਾਂਦਾ, ਦਸ ਪੰਦਰਾਂ ਹਜ਼ਾਰ ਰੁਪਇਆ ਜਿੰਨਾ ਬਣਦਾ।
ਬਿਲਕੁਲ ਜੀ, ਇਹ ਇੱਦਾਂ ਹੋਣਾ ਨਹੀਂ ਚਾਹੀਦਾ। ਮਿਲ ਸਾਡੇ ਪੂਰੇ ਪੂਰੇ ਪੈਸੇ ਪਾਏ, ਕਿਉਂਕਿ ਜਿਹੜਾ ਮੰਗ ਪੱਤਰ ਅਸੀਂ ਡੀਸੀ ਸਾਹਿਬ ਦੇ ਉਹਦੇ ਵਿੱਚ ਸਪੈਸ਼ਲ ਲਿਖਿਆ ਸੀਗਾ ਵੀ ਜਿਹੜਾ ਮੰਗ ਪੱਤਰ ਆ ਉਹ ਉਹ ਮੰਗ ਪੱਤਰ ਸਾਫ਼ ਲਿਖਿਆ ਸੀ ਕਿ ਪੈਸੇ ਪੂਰੇ ਪੈਣੇ ਚਾਹੀਦੇ, ਪੈਸੇ ਬਿਲਕੁਲ ਘੱਟ ਨਹੀਂ ਹੋਣੇ ਚਾਹੀਦੇ। ਸ- ਅੱਗੇ ਜਿਹੜੀ ਮਿਲ ਆ ਸਰਕਾਰ ਕੋਲ ਆਪਣੀ ਸਬਸਿਡੀ ਜਦੋਂ ਮਰਜ਼ੀ ਲੇ, ਸਾਨੂੰ ਪੈਸੇ ਪੂਰੇ ਪਾਣੇ ਚਾਹੀਦੇ ਆ, ਤਾਂ ਜੋ ਕਿਸਾਨ ਜਿਹੜਾ ਬਚ ਸਕੇ। ਜਿਹੜੀ ਅਹ, ਫਸਲ ਵਿਭਿੰਨਤਾ ਵਾਲੇ ਪਾਸੇ ਕਿਸਾਨ ਤਾਂ ਆਊਗਾ ਜੇ ਦੂਜੀ ਫਸਲ 'ਚੋਂ ਚਾਰ ਪੈਸੇ ਬਚਣਗੇ, ਤੇ ਤੇ ਜੇ ਦੂਜੀ ਫਸਲ 'ਚ ਪੈਸੇ ਨਹੀਂ ਚਾਰ ਬਚਣੇ ਤੇ ਕ- ਫਸਲ ਵਿਭਿੰਨਤਾ ਕਿੱਦਾਂ ਆਊਗੀ?
ਅਗਲੀ ਰਣਨੀਤੀ ਕੀ ਤਿਆਰ ਕੀਤੀ ਗਈ ਹੁਣ?
ਅਗਲੀ ਰਣਨੀਤੀ ਇਹੋ ਤਿਆਰ ਕਰਦੀ ਹੈ, ਮੀਟਿੰਗ ਕਰਦੇ ਆ ਗੰਨਾ ਕਿਸਾਨ ਜਿੰਨੇ ਵੀ ਗੰਨਾ ਕਾਸ਼ਤਕਾਰ ਆ, ਤੇ ਫਿਰ ਅਗਲੀ ਰਣਨੀਤੀ ਸੜਕਾਂ ਤੇ ਆਉਂਦੀ ਹੁੰਦੀ ਹੈ ਵੀ ਸੜਕਾਂ ਤੇ ਆਵਾਂਗੇ ਤੇ ਆਪਣੇ ਹੱਕ ਲੈ ਕੇ ਉੱਠਾਂਗੇ।
ਪ੍ਰਧਾਨ ਜੀ, ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਜਿਹੜੀ ਇੱਕ ਮੀਟਿੰਗ ਕੀਤੀ ਗਈ ਆ, ਔਰ ਇਸ ਮੀਟਿੰਗ ਨੂੰ ਲੈ ਕੇ ਕਿੰਨਾ ਕੁ ਸੰਘਰਸ਼ ਜਿਹੜਾ ਤਿੱਖਾ ਹੋ ਸਕਦਾ ਹੈ?
ਲਗਭਗ ਜੀ ਦੋ ਹਜ਼ਾਰ ਚੌਦਾਂ ਤੋਂ ਨਾ ਇੱਕ ਨਵੀਂ ਖੇਡ ਸ਼ੁਰੂ ਹੋਈ ਇਸ ਪੰਜਾਬ ਸਰਕਾਰ ਵੱਲੋਂ ਕਿ ਸਬਸਿਡੀ ਦੇ ਨਾਂ ਦੇ ਉੱਤੇ, ਕਿਉਂਕਿ ਜਿਹੜਾ ਗੰਨਾ ਹੈ ਉਹ ਇਸ ਸਮੇਂ ਵੀ ਜਿਹੜੇ ਭਾਵੇਂ ਸਰਕਾਰ ਸਬਸਿਡੀ ਪਾ ਕੇ ਵੀ ਦਿੰਦੀ ਹੈ, ਚਾਰ ਸੌ ਇੱਕ ਰੁਪਈਏ ਜਿਹੜਾ ਰੇਟ ਹੈ, ਉਹਦੇ ਵਿੱਚ ਵੀ ਕਿਸਾਨ ਨੂੰ ਵਾਰਾ ਨਹੀਂ ਖਾ ਰਿਹਾ। ਉਹਦਾ ਸਿਰਫ ਮਜਬੂਰੀ ਵਸ ਜਿਹੜੇ ਕੁਝ ਕਿਸਾਨ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਦਰਿਆਵਾਂ ਦੇ ਕੰਢਿਆਂ ਤੇ ਨੇ, ਜਿਨ੍ਹਾਂ ਦੇ ਪਾਣੀ ਦੇ ਪ੍ਰਬੰਧ ਨਹੀਂਗੇ, ਉਹ ਮਜਬੂਰੀ ਵਸ ਕਿ ਹੜ੍ਹ ਆ ਜਾਂਦਾ ਹੈ, ਥੋੜ੍ਹੀ ਫਸਲ ਮਾਰੀ ਜਾਂਦੀ ਹੈ, ਉਹਦੇ ਕਰਕੇ ਮਜਬੂਰੀ ਵਸ ਜਿਹੜੇ ਕੁਝ ਕਿਸਾਨ ਰਹਿ- ਦੋ ਕਿਉਂਕਿ ਪੰਜਾਬ ਦਾ ਸਿਰਫ ਅੱਠ ਪਰਸੈਂਟ ਹਿੱਸਾ, ਬਾਨਵੇਂ ਪਰਸੈਂਟ ਹਿੱਸਾ ਜਿਹੜਾ ਉਹ ਲੋਕ ਜਿਹੜੇ ਨੇ ਉਹ ਕਣਕ ਝੋਨਾ ਲਾ ਰਹੇ ਨੇ, ਸਿਰਫ ਇਹ ਅੱਠ ਪਰਸੈਂਟ ਮਜਬੂਰੀ ਵਾਲੇ ਲੋਕ ਜਿਹੜੇ ਨੇ ਉਹ ਲਾ ਰਹੇ ਨੇ ਸਿਰਫ ਦਰਿਆਵਾਂ ਦੇ ਕੰਢਿਆਂ ਤੇ ਉਹਦਾ। ਪਰੰਤੂ ਜਿਹੜਾ ਰੇਟ ਹੈ, ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਕਾਫੀ ਜਿਹੜੀਆਂ ਮੀਟਿੰਗਾਂ ਗੰਨਾ ਵਿਕਾਸ ਕਮੇਟੀ ਵੱਲੋਂ ਜਿਹੜੇ ਸਾਡੇ ਮੈਂਬਰ ਨੇ ਉਹਨਾਂ ਦੀਆਂ ਸਰਕਾਰ ਨਾਲ ਹੁੰਦੀਆਂ ਨੇ, ਉਹਦੇ ਵਿੱਚ ਤਿੰਨ ਸੌ ਤੇ ਸੱਤਰ ਰੁਪਏ ਜਿਹੜੀ ਸਾਡੀ ਉਹ ਲਾਗਤ ਲਾਗਤ ਹੀ ਜਿਹੜੀ ਆ ਉਹ ਗੰਨੇ ਦੇ ਉੱਤੇ ਆਉਂਦੀ ਹੈ। ਉਹਨਾਂ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੇ ਮੰਨਿਆ ਇਹ ਗੱਲ, ਇੱਕ ਇੱਕ ਰੁਪਈਆ ਸਾਰੀ ਕਸਾਈ, ਹਰ ਚੀਜ਼ ਦੀ ਕਸਾਈ, ਜ਼ਿਮੀਂਦਾਰ ਦਾ ਆਪਣਾ ਖਰਚਾ ਪਾ ਕੇ ਉਹਦੀਆਂ ਦਿਹਾੜੀਆਂ ਪਾ ਕੇ ਉਹਨਾਂ ਨੇ ਕੱਢਿਆ ਤੇ ਉਹ ਕਹਿੰਦੇ ਵੀ ਬਰਾਬਰ ਬਰਾਬਰ ਜਿਹੜੇ ਤੁਹਾਨੂੰ ਸਿਰਫ ਪੈਸੇ ਦਿੱਤੇ ਜਾਂਦੇ ਨੇ, ਇਹਦੇ ਵਿੱਚ ਤੁਹਾਡਾ ਕੋਈ ਪ੍ਰਾਫਿਟ ਜਿਹੜਾ ਬਿਲਕੁਲ ਨਹੀਂ। ਉਹ ਵੀ ਮੰਨ ਗਏ ਇਸ ਗੱਲ ਨੂੰ। ਪਰੰਤੂ ਉਹ ਜਿਹੜੀ ਇੰਨੀ ਛੋਟੀ ਰਕਮ ਹੈ ਉਹਨੂੰ ਵੀ ਜਿਹੜਾ ਘਾਟੇ ਵਾਲਾ ਸੌਦਾ ਉਹਨੂੰ ਵੀ ਜਿਹੜਾ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਤੇ ਕਿਸਾਨ ਨੂੰ ਦਿੱਤਾ ਜਾਂਦਾ ਹੈ। ਇਕਾਹਠ ਰੁਪਈਏ ਜਿਹੜੇ ਸਰਕਾਰ ਨੇ ਮੰਨ ਲਿਆ ਕਿ ਅਸੀਂ ਦੇਵਾਂਗੇ, ਉਸ ਜਿਹੜੇ ਮਿੱਲਾਂ ਵਾਲੇ ਉਹ ਇਸ ਗੱਲ ਦੇ ਵਿੱਚ ਹਰ ਵਾਰ ਜਿਹੜਾ ਇੱਕ ਨਵਾਂ ਇਸ਼ੂ ਬਣਾ ਕੇ ਉਹ ਮਿੱਲਾਂ ਨੂੰ ਇੱਕ ਲੇਟ ਕਰਦੇ ਨੇ ਵੀ ਜਿੰਨਾ ਚਿਰ ਸਰਕਾਰ ਸਾਨੂੰ ਸਬਸਿਡੀ ਦੇ ਪੈਸੇ ਅਨਾਉਂਸ ਨਹੀਂ ਕਰਦੀ ਓਨਾ ਚਿਰ ਅਸੀਂ ਮਿੱਲਾਂ ਨਹੀਂ ਚਲਾਉਂਦੇ। ਫਿਰ ਕਿਸਾਨ ਸੜਕਾਂ ਤੇ ਆਉਂਦਾ, ਬੜਾ ਕੁਝ ਹੁੰਦਾ, ਰਾਜਨੀਤੀ ਹੁੰਦੀ ਹੈ, ਕਈ ਕੁਝ ਹੁੰਦਾ, ਫਿਰ ਉਹਦੇ ਉੱਤੇ ਜਿਹੜੇ ਉਹ ਪੈਸੇ ਐਲਾਨ ਕੀਤੇ ਜਾਂਦੇ ਨੇ। ਇੱਕ ਤੇ ਜਿਹੜਾ ਇੱਕ ਗੰਨਾ ਵਿਕਾਸ ਕਮੇਟੀ ਵੱਲੋਂ ਜਿਹੜਾ ਅਸੀਂ ਮੰਗ ਕਰਦੇ ਹਾਂ ਕਿ ਗੰਨੇ ਦਾ ਜਿਹੜਾ ਰੇਟ ਹੈ ਜੇ ਇੱਕ ਦੋ ਸਾਲ ਦੇ ਵਿੱਚ ਨਹੀਂ ਵਧਿਆ ਤੇ ਪੰਜਾਬ ਦੇ ਵਿੱਚੋਂ ਗੰਨੇ ਦਾ ਜਿਹੜਾ ਨਾਮੋ ਨਿਸ਼ਾਨ ਉਹ ਸਾਰੇ ਕਿਸਾਨ ਮਿਟਾ ਦੇਣਗੇ, ਕਿਉਂਕਿ ਜਿੰਨਾ ਇਹ ਖਰਚੇ ਵਾਲਾ ਕੰਮ ਹੈ, ਜਿੰਨੇ ਵੱਡੇ ਸਾਧਨ ਚਾਹੀਦੇ ਨੇ ਤੇ ਉਹ ਜਿੰਨਾ ਇਹਨੂੰ ਬੀਜ ਚਾਹੀਦਾ, ਖਾਦ ਚਾਹੀਦੀ ਹੈ, ਉਹ ਜਿਹੜਾ ਆਮ ਛੋਟਾ ਕਿਸਾਨ ਹੈ ਉਹ ਜਦੋਂ ਸੋਚਦਾ ਹੈ ਇਹਨੂੰ ਬਿਜਾਈ ਵਾਸਤੇ ਹੀ ਉਹਨੂੰ ਵੀਹ ਪੰਜੀ ਹਜ਼ਾਰ ਰੁਪਈਆ ਬਿਜਾਈ ਵਾਲੇ ਦਿਨ ਚਾਹੀਦਾ, ਉਹ ਸੋਚਦਾ ਨਹੀਂ ਇਹੋ ਜਿਹੀ ਫਸਲ ਦੀ ਲੋੜ ਨਹੀਂ, ਕਿਉਂਕਿ ਕਣਕ ਜਿਹੜੀ ਆ ਉਹ ਸੁਪਰ ਸੀਡਰ ਦੇ ਵਿੱਚ ਚਾਲੀ ਕਿਲੋ ਬੀਜ ਪਾਓ, ਇੱਕ ਡਾਇਆ ਦੀ ਬੋਰੀ ਪਾਓ, ਉਹਦਾ ਬੀਜ ਕੇ ਅਗਲਾ ਆਰਾਮ ਨਾਲ ਘਰ ਨੂੰ ਆ ਜਾਂਦਾ। ਪਰੰਤੂ ਇਹਦੇ ਵਾਸਤੇ ਪੰਜੀ ਹਜ਼ਾਰ ਰੁਪਈਆ ਪਹਿਲੇ ਦਿਨ ਚਾਹੀਦਾ, ਕਿਸਾਨ ਸੋਚਦਾ ਕਿ ਇਹ ਜਿਹੜੀ ਫਸਲ ਹੈ ਮੈਨੂੰ ਵਾਰਾ ਨਹੀਂ ਖਾਂਦੀ। ਸੋ ਇਸ ਕਰਕੇ ਜਿਹੜਾ ਸਰਕਾਰ ਨੂੰ ਚਾਹੀਦਾ ਕਿ ਜਿੰਨੇ ਪੈਸੇ ਮਿਲੀ ਗਏ, ਇਹ ਬਹੁਤ ਘੱਟ ਹੈ ਫਿਰ ਵੀ ਰੇਟ, ਪਰ ਇਹ ਘੱਟ ਰੇਟ ਵੀ ਜਿਹੜਾ ਇਕੱਠਾ ਜਿਹੜਾ ਚਾਰ ਸੌ ਇੱਕ ਰੁਪਈਏ ਕਿਸਾਨ ਨੂੰ ਦਿੱਤਾ ਜਾਵੇ ਤੇ ਜਿਹੜੇ ਹੁਣ ਸਰਕਾਰ ਨੇ ਸਬਸਿਡੀ ਮੰਨੀ ਹੈ ਇਕਾਹਠ ਰੁਪਈਏ, ਉਹ ਤੁਰੰਤ ਜਿਹੜਾ ਕਿਸਾਨਾਂ ਦੇ ਖਾਤਿਆਂ ਵਿੱਚ ਪਾਈ ਜਾਵੇ। ਪਰ ਇਹਦੇ ਨਾਲ ਨਾਲ ਜਿਹੜੇ ਕਿਸਾਨ ਕਿਉਂਕਿ ਕਾਫੀ ਚਿਰ ਤੋਂ ਉਡੀਕ ਰਹੇ ਨੇ, ਸਿਰਫ ਛੇ ਫਰਵਰੀ ਤੱਕ ਜਿਹੜੀ ਹੈ ਉਹ ਸਬਸਿਡੀ ਆਈ ਹੈ, ਉਹ ਤੋਂ ਅਗਲੇ ਜਿਹੜੇ ਤਿੰਨ ਮਹੀਨਿਆਂ ਦੀ ਸਬਸਿਡੀ ਨਹੀਂ ਆਈ। ਹੁਣ ਕਿਸਾਨ ਸੋਚਦੇ ਨੇ ਕਿ ਕਿਸਾਨ ਕਣਕ ਝੋਨੇ ਤੋਂ ਵਿਹਲਾ ਹੋ ਗਿਆ, ਗੰਨੇ ਤੋਂ ਵਿਹਲਾ ਹੋ ਗਿਆ। ਉਹਨਾਂ ਦਾ ਹੁਣ ਕਿਸਾਨਾਂ ਦਾ ਜਿਹੜਾ ਮੂਡ ਹੈ ਉਹ ਇੱਕ ਵਾਰ ਸਰਕਾਰ ਦੇ ਨਾਲ ਦੋ ਦੋ ਹੱਥ ਕਰਨ ਦਾ ਕਿ ਜਲਦੀ ਤੋਂ ਜਲਦੀ ਜਿਹੜੀ ਸਰਕਾਰ ਜਿਹੜੀ ਇਹ ਹਾਲੇ ਪੈਸੇ ਜਿਹੜੇ ਸਰਕਾਰ ਨੇ ਸਬਸਿਡੀ ਮੰਨੀ ਹੈ ਉਹ ਦਿੱਤੀ ਜਾਵੇ। ਇੱਕ ਦੋ ਦਿਨਾਂ ਦੇ ਵਿੱਚ ਜਿਹੜੀਆਂ ਹੋਰ ਗੰਨਾ ਜਿਹੜੇ ਗੰਨੇ ਦੇ ਨਾਲ ਸੰਬੰਧਿਤ ਕਿਸਾਨ ਜਥੇਬੰਦੀਆਂ ਉਹਨਾਂ ਦੇ ਨਾਲ ਇੱਕ ਲਾਮਬੰਦੀ ਕਰਕੇ ਤੇ ਵੱਡਾ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਜਾਏਗਾ। ਸਾਰੇ ਜਿਹੜੇ ਕਿਸਾਨ ਜਥੇਬੰਦੀਆਂ ਉਹਨਾਂ ਨੇ ਸਹਿਮਤੀ ਦਿੱਤੀ ਹੈ। ਸਾਡੇ ਸੋਨੂ ਔਲਖ ਜੀ, ਸਤਨਾਮ ਸਿੰਘ ਬਾਗੜੀਆਂ ਜੀ, ਉਹ ਕਿਤੇ ਦੋਨੋਂ ਇਕੱਠੇ ਦੇ ਕਿਸੇ ਪ੍ਰੋਗਰਾਮ ਤੋਂ ਲੇਟ ਹੋ ਗਏ ਨੇ, ਆ ਨਹੀਂ ਸਕੇ। ਉਹ ਕੱਲ੍ਹ ਨੂੰ ਫਿਰ ਦੁਬਾਰਾ ਆਪਾਂ ਜਿਹੜੀ ਮੀਟਿੰਗ ਕਰਕੇ ਤੇ ਅਗਲੀ ਜਿਹੜੀ ਰਣਨੀਤੀ ਉਹ ਤੈਅ ਕਰਾਂਗੇ।
ਆਮ ਤੌਰ ਤੇ ਦੇਖਿਆ ਜਾਂਦਾ ਸਰਕਾਰ ਵੱਲੋਂ ਦਸ ਰੁਪਏ ਵਧਾਏ ਜਾਂਦੇ ਆ, ਤਾਂ ਲੇਕਿਨ ਹਰ ਸਾਲ ਜਿਹੜੀ ਹੈ ਲੇਬਰ ਦੇ ਵੀ ਦਸ ਰੁਪਏ ਵਧ ਜਾਂਦੇ ਆ, ਉਹਦਾ ਫਿਰ ਕਿਸਾਨ ਨੂੰ ਕੀ ਫਾਇਦਾ ਹੋਇਆ ਦਸ ਵਧਾਉਣ ਦਾ?
ਬਿਲਕੁਲ ਜੀ, ਜਿਹੜਾ ਇਹ ਇੱਕ ਜਿਹੜਾ ਕੰਮ ਹੈ ਇਹ ਮਕੈਨੀਕਲ ਨਹੀਂਗਾ, ਇਹ ਫਿਜ਼ੀਕਲੀ ਕੰਮ ਹੈ ਜਿਹੜਾ ਗੰਨੇ ਵਾਲਾ, ਇਹ ਲੇਬਰ ਜਿਹੜਾ ਹੱਥ ਨਾਲ ਕਰਨ ਵਾਲਾ ਕੰਮ ਹੈ। ਇਸ ਕਰਕੇ ਇਹਦੇ ਉੱਤੇ ਜਿਹੜੀ ਲੇਬਰ ਬਹੁਤ ਜ਼ਿਆਦਾ, ਕਿਉਂਕਿ ਤੁਹਾਨੂੰ ਪਤਾ ਹੈ ਜਿਹੜਾ ਮਨੁੱਖ ਨੇ ਆਪਣੇ ਹੱਥੀਂ ਕੰਮ ਕਰਨਾ ਉਹ ਤੇ ਲੇਬਰ ਬਹੁਤ ਜ਼ਿਆਦਾ ਚੜ੍ਹਦੀ ਹੈ। ਮਸ਼ੀਨਰੀ ਇਹਦੇ ਉੱਤੇ ਬਹੁਤ ਘੱਟ ਹੈ ਅਜੇ ਤੱਕ ਗੰਨੇ, ਜਿਹੜੀ ਹੈ ਵੀ ਹੈ ਮਸ਼ੀਨਰੀ ਉਹ ਬਹੁਤ ਮਹਿੰਗੀ ਹੈ ਅਜੇ ਤੱਕ। ਮੈਂ ਅਸੀਂ ਆਪਦੇ ਨਾਲ ਵੇਖਿਆ ਜਿਹੜਾ ਮਸ਼ੀਨਾਂ ਦੇ ਨਾਲ ਕੰਮ ਕਰਕੇ ਕਿ ਮਸ਼ੀਨਰੀ ਬਹੁਤ ਮਹਿੰਗੀ ਪੈਂਦੀ ਹੈ, ਪਰੰਤੂ ਹੌਲੀ ਹੌਲੀ ਕਿਉਂਕਿ ਅਹ, ਇਸ ਕਰਕੇ ਜਿਹੜੀ ਹੈ ਜਿਹੜਾ ਸਰਕਾਰ ਦਸ ਰੁਪਏ ਵਧਾਉਂਦੀ ਹੈ ਤੇ ਉਹ ਬਹੁਤ ਨਿਗੁਣਾ ਜਿਹਾ ਦਸ ਜਿਹੜੀ ਹੈ ਲੇਬਰ ਹੈ, ਉਹ ਲਗਭਗ ਪੰਦਰਾਂ ਰੁਪਏ ਕਈ ਵਾਰੀ ਲੈ ਜਾਂਦੀ ਹੈ। ਉੱਤੋਂ ਜਿਹੜੇ ਗੰਨੇ ਗੰਨਾ ਪੰ- ਮਾਰਚ ਤੋਂ ਬਾਅਦ ਰਹਿ ਜਾਂਦਾ, ਉਹਦੇ ਉੱਤੇ ਤਾਂ ਲਗਭਗ ਜਿਹੜਾ ਉਹ ਵੀਹ ਪੱਚੀ ਰੁਪਏ ਜ਼ਿਆਦਾ ਲੈ ਜਾਂਦੀ ਹੈ। ਇਸ ਕਰਕੇ ਜਿਹੜਾ ਅਹ, ਪਹਿਲਾਂ ਤਾਂ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਗੰਨੇ ਵਾਲਾ ਕੰਮ ਜਿਹੜਾ ਇਹ ਬੜਾ ਘਾਟੇ ਵਾਲਾ ਜਿਹੜਾ ਸੌਦਾ ਸਾਬਤ ਹੋ ਰਿਹਾ, ਮਜਬੂਰੀ ਵਾਲੇ ਲੋਕ ਜਿਹੜੇ ਲਾ ਰਹੇ ਨੇ। ਤੇ ਜੇ ਇਸੇ ਤਰ੍ਹਾਂ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਰੇਟ ਥੋੜਾ ਵੱਧਦਾ ਰਿਹਾ, ਲੇਬਰ ਜ਼ਿਆਦਾ ਵੱਧਦੀ ਰਹੀ ਤੇ ਜੇ ਸਰਕਾਰ ਸਮੇਂ ਸਿਰ ਪੈਸੇ ਨਾ ਦਿੰਦੀ ਰਹੀ ਤੇ ਘੱਟ ਰੇਟ ਦਿੰਦੀ ਰਹੀ, ਤੇ ਫਿਰ ਬਹੁਤ ਜਲਦੀ ਜਿਹੜਾ ਹੈ ਗੰਨੇ ਦਾ ਪੰਜਾਬ ਚੋਂ ਨਾਮੋ ਨਿਸ਼ਾਨ ਮਿਟ ਜਾਏਗਾ।
ਪ੍ਰਧਾਨ ਜੀ, ਹੜ੍ਹ ਆਉਣ ਤੋਂ ਬਾਅਦ ਜਿਹੜੀ ਆ ਬੇਟ ਇਲਾਕੇ ਦੀਆਂ ਖਾਸ ਕਰਕੇ ਸੜਕਾਂ ਦਾ ਬਹੁਤ ਹੀ ਬੁਰਾ ਹਾਲ ਆ, ਉਹਦੇ ਬਾਰੇ ਕੀ ਵਿਚਾਰ ਨੇ ਆਪਣੇ? ਕਿਉਂਕਿ ਨਿੱਤ ਜਿਹੜਾ ਕੋਈ ਨਾ ਕੋਈ ਐਕਸੀਡੈਂਟ ਜਿਹੜਾ ਹੋ ਰਿਹਾ ਹੈ।
ਦੇਖੋ ਜੀ, ਪਹਿਲੇ ਤਾਂ ਇਹ ਸੜਕਾਂ ਵੱਲ ਸਰਕਾਰ ਦਾ ਧਿਆਨ ਹੀ ਨਹੀਂ। ਜਿਹੜਾ ਵੀ ਰੋਡ ਦੇਖ ਲਓ ਤੁਸੀਂ, ਲਗਭਗ ਟੁੱਟਾ ਹੀ ਆ। ਜੇ ਆਹ ਰੋਡ ਦੇਖੋ ਜਿਹੜਾ ਭੈਣੀ ਤੋਂ ਹਰਚੋਵਾਲ ਨੂੰ ਚੜਦਾ, ਇਹ ਸਾਰੇ ਰੋਡ ਦੀ ਮਾੜੀ ਹਾਲਤ ਹੈ ਬਿਲਕੁਲ। ਫਿਰ ਸਾਡੇ ਜਿਹੜਾ ਤੁਸੀਂ ਤੋਂ ਆਹ ਤੁਸੀਂ ਦਾ ਸੜਕ ਦਾ ਕੰਮ ਲੱਗੇ ਨੂੰ ਘੱਟੋ ਘੱਟ ਛੇ ਮਹੀਨੇ ਹੋ ਗਏ, ਉਹ ਅਜੇ ਤੱਕ ਉੱਤੇ ਲੁੱਕ ਨਹੀਂ ਚੰਗੀ ਤਰ੍ਹਾਂ ਪਈ। ਔਰ ਜਿਹੜਾ ਹੋਰ ਵੀ ਜਿਹੜੇ ਤੁਸੀਂ ਆ, ਜੋ ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਜਿਹੜੀ ਮਤਲਬ ਤੁਸੀਂ ਦੇ ਆਰਲੀਆਂ ਜ਼ਮੀਨਾਂ, ਜਿਹੜਾ ਵੀ ਜਦੋਂ ਤੁਸੀਂ ਹੜ੍ਹ ਪੀੜਤ ਹੋਏ ਤਾਂ ਅਸੀਂ ਉੱਥੇ ਮੌਕੇ ਤੇ ਮੋਰਚਾ ਲਾਇਆ ਤੇ ਤੁਸੀਂ ਨੂੰ ਬਚਾਇਆ, ਤੇ ਜਿਹੜਾ ਵੀ ਲੀਡਰ ਆਇਆ ਉਹਨੇ ਸਾਨੂੰ ਇਹੋ ਗੱਲ ਕਹੀ ਵੀ ਤੁਸੀਂ ਪੱਕੀ ਕਰ ਦਾਂਗੇ। ਤੁਸੀਂ ਤੇ ਇੱਕ ਮੁੱਠ ਵੀ ਮਿੱਟੀ ਨਹੀਂ ਪਈ। ਜੇ ਪਾਣੀ ਕਿਤੇ ਜ਼ਿਆਦਾ ਆਉਂਦਾ, ਤੁਸੀਂ ਇੱਕ ਮਿੰਟ 'ਚ ਰੁੜ ਜਾਣੀ ਹੈ, ਜਿਹੜਾ ਤੁਸੀਂ ਦਾ ਹਾਲ ਹੈ। ਸਰਕਾਰ ਦਾ ਮਤਲਬ ਲੋਕਾਂ ਨੂੰ ਬਚਾਉਣ ਵੱਲ ਧਿਆਨ ਨਹੀਂ ਹੈਗਾ। ਤੁਸੀਂ ਦਾ ਬਿਲਕੁਲ ਕੋਈ ਕੰਮ ਸਰਕਾਰ ਨੇ ਕਿਸੇ ਤੁਸੀਂ ਦਾ ਨਹੀਂ ਕੀਤਾ, ਇੱਕ ਮੁੱਠ ਮਿੱਟੀ ਤੱਕ ਨਹੀਂ ਪਈ। ਸਰਕਾਰ ਦੀ ਲਗਭਗ ਜਿਹੜਾ ਧਿਆਨ ਹੈ, ਮੈਨੂੰ ਲੱਗਦਾ ਨਹੀਂ ਵੀ ਸੜਕਾਂ ਵੱਲ ਹੈ ਜਾਂ ਲੋਕਾਂ ਦੀ ਹਿਫਾਜ਼ਤ ਕਰਨ ਵੱਲ ਬਿਲਕੁਲ ਨਹੀਂ ਹੈਗਾ।
ਪਿਛਲੀ ਵਾਰ ਵੀ ਜਦੋਂ ਹੜ੍ਹ ਆਏ ਸੀਗੇ ਤੇ ਛਾਲਿਆਂ ਦੇ ਲਾਗੋਂ ਜਿਹੜੀ ਵੱਡੇ ਲੈਵਲ ਤੇ ਤੁਸੀਂ ਜਿਹੜੀ ਚਾਰ ਪੰਜ ਥਾਂ ਤੋਂ ਟੁੱਟ ਗਈ, ਕਿਉਂਕਿ ਸਰਕਾਰ ਦਾ ਬੜਾ ਦਾਅਵਾ ਸੀਗਾ ਕਿ ਅਸੀਂ ਐਤਕੀਂ ਪੱਕੀ ਕਰ ਦਾਂਗੇ ਜਾਂ ਵੱਡੇ ਲੈਵਲ ਤੇ ਵੱਡਿਆਂ ਟਿੱਪਰਾਂ ਨਾਲ ਮਿੱਟੀ ਲਿਆ ਕੇ ਮਜ਼ਬੂਤ ਕਰ ਦਿਆਂਗੇ, ਪਰ ਉਹ ਕਿਤੇ ਵੀ ਕੋਈ ਇਹੋ ਜਿਹਾ ਕੰਮ ਵੇਖਣ ਨੂੰ ਨਹੀਂ ਮਿਲਿਆ।
ਕੁਛ ਨਹੀਂ ਕਿਤੇ ਕਿਤੇ ਤੁਸੀਂ ਆਂਦੇ ਦੇਖੋ, ਪਹਿਲੇ ਸਮਿਆਂ ਵਿੱਚ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਤੇ ਇੱਕ ਕਿਲੋਮੀਟਰ 'ਚ ਇੱਕ ਬੰਦਾ ਰਾਖੀ ਕਰਦਾ ਹੁੰਦਾ ਤੁਸੀਂ ਦੀ ਵੀ ਕੋਈ ਅਹ, ਕੀ ਕਹਿੰਦਾ ਛੇਕ ਨਾ ਹੋ ਜੇ, ਕੁਛ ਨਾ ਹੋ ਜੇ। ਹੁਣ ਜਿਹੜੀ ਕਿਲੋਮੀਟਰਾਂ ਦੀ ਤੁਸੀਂ ਪਈ ਆ, ਉੱਥੇ ਇੱਕ ਦੋ ਬੰਦਾ ਲੱਗਾ ਹੁੰਦਾ, ਉਹ ਵੀ ਧਿਆਨ ਦੇ ਕੇ ਜੜੀ ਬੂਟੀ ਚਾਰੇ ਪਾਸੇ ਆ, ਮਿੱਟੀ ਘੱਟੋ ਘੱਟ ਵੀ ਜੇ ਤੁਸੀਂ ਬਚਾਣੀ ਹੈ ਤਾਂ ਘੱਟੋ ਘੱਟ ਪੰਜ ਪੰਜ ਫੁੱਟ ਉੱਚੀ ਤੇ ਵੀਹ ਵੀਹ ਫੁੱਟ ਚੌੜੀ ਹੈ ਤੇ ਫਿਰ ਬਚਾਅ ਹੁੰਦਾ। ਪਰ ਸਰਕਾਰ ਦਾ ਇਹਦੇ ਵੱਲ ਬਿਲਕੁਲ ਧਿਆਨ ਨਹੀਂ। ਸਰਕਾਰ ਚਾਹੁੰਦੀ ਆ ਵੀ ਹੜ੍ਹ ਆਉਣ ਤੇ ਲੋਕੀ ਹੜ੍ਹ ਹੜ੍ਹ ਪੀੜਤ ਹੋਣ।
ਧੰਨਵਾਦ।